ਉਹ ਤੂੰ ਉਹ ਡੱਡੂਆਂ ਬਾਰੇ ਕੀ ਕਹਿ ਰਹੀ ਸੀਗੀ, ਜਿਹੜੇ ਦੋ ਡੱਡੂ ਕਹਿੰਦੇ ਸੀਗੇ? ਮੇਰਾ ਫੀਲ ਥੋੜ੍ਹਾ ਜਿਹਾ ਉੱਦਾਂ ਹੀ ਆ ਅੱਜ ਵੀ, ਲੋਕਾਂ ਦੀ ਗੱਲ ਸੁਣ ਕੇ ਮੇਰਾ ਜੀ ਕਰਦਾ ਮੈਂ ਸੋਸ਼ਲ ਮੀਡੀਆ ਛੱਡਦਾ।
ਡੱਡ ਲੈ, ਐਵੇਂ ਛੱਡ ਦੋ, ਮੈਂ ਤੁਹਾਨੂੰ ਕਹਾਣੀ ਦੱਸਦੀ ਹਾਂ ਡੱਡੂਆਂ ਦੀ।
ਹੂੰ।
ਇੱਕ ਵਾਰੀ ਨਾ ਡੱਡੂਆਂ ਦਾ ਝੁੰਡ ਜੰਗਲ ਚੋਂ ਗੁਜ਼ਰ ਰਿਹਾ ਸੀ।
ਹੂੰ।
ਅੱਗੇ ਆਉਂਦਾ ਇੱਕ ਖੱਡਾ ਤੇ ਉਹਦੇ ਵਿੱਚ ਦੋ ਡੱਡੂ ਥੱਲੇ ਗਿਰ ਜਾਂਦੇ ਆ।
ਅੱਛਾ।
ਉਹ ਵਿਚਾਰੇ ਬਹੁਤ ਕੋਸ਼ਿਸ਼ ਕਰਦੇ ਨੇ ਕਿ ਅਸੀਂ ਬਾਹਰ ਨਿਕਲੀਏ, ਉੱਚੀ ਉੱਚੀ ਛਲਾਂਗ ਮਾਰਦੇ ਨੇ।
ਹੂੰ।
ਜਿਹੜੇ ਬਾਹਰ ਖੜੇ ਡੱਡੂ ਨੇ ਨਾ, ਉਹਨਾਂ ਨੂੰ ਬਾਰ-ਬਾਰ ਕਹੀ ਜਾਂਦੇ ਨੇ, ਦੇਖੋ ਭਾਈ, ਤੁਹਾਡੇ ਤੋਂ ਨਹੀਂ ਹੋਣਾ ਹੈ, ਤੁਸੀਂ ਗਿਵ ਅਪ ਕਰ ਦਿਓ, ਤੁਸੀਂ ਬਾਹਰ ਨਹੀਂ ਆ ਸਕਦੇ, ਤੁਸੀਂ ਇੱਥੇ ਹੀ ਮਰ ਜਾਣਾ ਆ।
ਅੱਛਾ।
ਉਹਨਾਂ ਦੀ ਗੱਲ ਸੁਣ ਕੇ ਇੱਕ ਡੱਡੂ ਜਿਹੜਾ ਨਾ, ਉਹ ਗਿਵ ਅਪ ਕਰ ਦਿੰਦਾ ਹੈ।
ਅੱਛਾ।
ਗਿਵ ਅਪ ਕਰਕੇ ਉਹ ਛਲਾਂਗ ਮਾਰਨੀ ਛੱਡ ਦਿੰਦਾ ਆ ਤੇ ਉਹੀ ਖੱਡੇ ਦੇ ਵਿੱਚ ਮਰ ਜਾਂਦਾ ਆ।
ਅੱਛਾ।
ਜਿਹੜਾ ਦੂਜਾ ਡੱਡੂ ਹੁੰਦਾ ਆ, ਉਹਨਾਂ ਨੂੰ ਦੇਖ ਕੇ ਨਾ ਹੋਰ ਉੱਚੀ ਉੱਚੀ ਛਲਾਂਗ ਮਾਰਨਾ ਸ਼ੁਰੂ ਕਰ ਦਿੰਦਾ ਆ ਤੇ ਫਾਈਨਲੀ ਬਾਹਰ ਆ ਜਾਂਦਾ ਆ।
ਹਾਂ। ਅੱਛਾ।
ਜਿਹੜੇ ਬਾਹਰ ਵਾਲੇ ਡੱਡੂ ਹੁੰਦੇ ਨੇ, ਬੜੇ ਹੈਰਾਨ ਹੁੰਦੇ ਨੇ, ਉਹਦੇ ਕੋਲ ਜਾਂਦੇ ਨੇ ਤੇ ਉਹਨੂੰ ਪੁੱਛਦੇ ਨੇ ਵੀ ਤੈਨੂੰ ਸੁਣਾਈ ਨਹੀਂ ਦੇ ਰਿਹਾ ਸੀ, ਅਸੀਂ ਤੈਨੂੰ ਕੀ ਕਹਿ ਰਹੇ ਸੀ?
ਹਾਂ।
ਉਹ ਕਹਿੰਦਾ, ਭਾਈ ਤੁਸੀਂ ਕੀ ਕਹੀ ਜਾਂਦੇ ਹੋ, ਮੈਨੂੰ ਤਾਂ ਹਾਲੇ ਵੀ ਨਹੀਂ ਸੁਣਾਈ ਦਿੰਦਾ, ਮੈਂ ਬਹਿਰਾ ਆ।
ਆ
ਉਹ ਕਹਿੰਦਾ, ਮੈਂ ਤੁਹਾਨੂੰ ਦੇਖ ਰਿਹਾ ਸੀ ਤੇ ਜਿੰਨੀ ਮੋਟੀਵੇਸ਼ਨ ਨਾਲ ਤੁਸੀਂ ਮੈਨੂੰ ਬਾਰ-ਬਾਰ ਕਹਿ ਰਹੇ ਸੀ ਨਾ, ਇਦਾਂ ਇਦਾਂ ਕਰ ਰਹੇ ਸੀਗੇ, ਮੈਨੂੰ ਲੱਗੀ ਗਿਆ ਕਿ ਮੈਨੂੰ ਹਿੰਮਤ ਮਿਲ ਰਹੀ ਆ, ਮੋਟੀਵੇਸ਼ਨ ਮਿਲ ਰਹੀ ਆ ਤੇ ਮੈਂ ਹੋਰ ਉੱਚੀ ਛਲਾਂਗ ਮਾਰਾਂ, ਤੇ ਫਾਈਨਲੀ ਤੁਹਾਡੇ ਕਰਕੇ ਮੈਂ ਛਲਾਂਗ ਮਾਰੀ ਇੰਨੀ ਉੱਚੀ ਤੇ ਮੈਂ ਬਾਹਰ ਆ ਗਿਆ।
ਅੱਛਾ, ਉਹਨੂੰ ਸੁਣਦਾ ਨਹੀਂ, ਉਹਨੂੰ ਲੱਗਿਆ ਵੀ ਉਹ ਕਹਿੰਦੇ ਆ ਜਾ ਆ ਜਾ ਆ ਜਾ, ਤੇ ਜਿਹਨੂੰ ਜਿਹਨੂੰ ਸੁਣਦਾ ਸੀ ਉਹਨੂੰ ਕਹਿੰਦੇ ਵੀ ਨਾ ਤੇਰਾ ਕੁਝ ਨਹੀਂ ਬਣਨਾ, ਵੀ ਏਦਾਂ ਛਾਲਾਂ ਨਾ ਮਾਰ, ਤੂੰ ਮਰ ਗਿਆ ਸੱਚੀ ਸੁਣ ਕੇ।
ਆ ਜਾ ਆ ਜਾ, ਉਹਨੂੰ ਲੱਗਿਆ, ਉਹ ਕਹਿੰਦੇ ਆ ਜਾ ਆ ਜਾ। ਐਬਸੋਲੂਟਲੀ। ਹੁਣ ਇਹ ਗੱਲ ਸੋਸ਼ਲ ਮੀਡੀਆ ਤੇ ਕਿਵੇਂ ਲਾਗੂ ਹੁੰਦੀ ਆ? ਹੁਣ ਜੇ ਤੇ ਲੋਕ ਜਿਹੜੇ ਕਮੈਂਟ ਕਰ ਰਹੇ ਨੇ, ਮਾੜੇ ਕਰ ਰਹੇ ਨੇ, ਤੁਹਾਨੂੰ ਨਿਰਾਸ਼ ਕਰਨ ਨੂੰ ਕਰ ਰਹੇ ਨੇ, ਤੁਸੀਂ ਕੋਈ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਥੱਲੇ ਗਿਰਾ ਰਹੇ ਨੇ, ਬਈ ਜਾਂ ਤੇ ਤੁਸੀਂ ਜੇ ਉਹਨਾਂ ਦੀ ਗੱਲ ਸੁਣ ਲਈ ਤੇ ਦਿਲ ਤੇ ਲਾ ਲਈ ਤੇ ਦਿਮਾਗ ਤੇ ਲਾ ਲਈ, ਫਿਰ ਤਾਂ ਤੁਸੀਂ ਮਰ ਜਾਓਗੇ, ਮਤਲਬ ਕਿ ਤੁਸੀਂ ਉਹ ਕੰਮ ਛੱਡ ਦੋਗੇ, ਤੁਸੀਂ ਗਿਵ ਅਪ ਕਰ ਦੋਗੇ, ਜਿਵੇਂ ਪਹਿਲੇ ਡੱਡੂ ਨੇ ਕੀਤਾ।
ਹੂੰ। ਲੱਤਾਂ ਖਿੱਚ ਰਹੇ ਨੇ, ਹਾਂ। ਤੁਸੀਂ ਮਰ ਜਾਓਗੇ। ਹਾਂ ਹਾਂ।
ਜੇ ਤੇ ਤੁਸੀਂ ਆਪਣੇ ਕੰਨ ਬੰਦ ਕਰ ਲੋਗੇ, ਅੱਖਾਂ ਬੰਦ ਕਰ ਲੋਗੇ, ਕਮੈਂ ਹਾਂ, ਤੁਸੀਂ ਇਹ ਦੇਖੋਗੇ ਵੀ ਨੰਬਰ ਦੇਖੋ, ਕਮੈਂਟਸ ਕਿੰਨੇ ਆ ਰਹੇ, ਵੀ ਮੈਂ ਤੇ ਪਪੂਲਰ ਹੋ ਰਿਹਾ,
ਅੱਖਾਂ ਬੰਦ ਕਰ ਲਓ, ਕੋਈ ਕਮੈਂਟ ਆ ਰਹੇ ਚੱਕ ਦੇ ਫੱਟੇ ਆਏ ਦੇ ਉੱਤੇ। ਚੜ੍ਹਾਈ ਦੀ ਕੀਮਤ ਹੈ
ਚੜਾਈ ਦੀ ਕੀਮਤ ਆ, ਫਿਰ ਉਹ ਤੁਸੀਂ ਮੋਟੀਵੇਸ਼ਨ ਵਾਂਗਰ ਲੋਗੇ।
ਤੇ ਹੋਰ ਡੱਡੂ ਵਾਂਗੂ ਬਾਹਰ ਨਿਕਲੀ ਜਾਵੇ। I like that, I like the ਡੱਡੂ।
absolutely.
ਮੇਰੇ ਡੱਡੂ ਵਾਲਾ ਰੰਗ ਵੀ ਪਾਇਆ ਹੋਇਆ ਹੈ ਅੱਜ। Very nice, thank you very much.